ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਸ਼ਬਦ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਸ਼ਬਦ ਨੂੰ ਪੜ੍ਹ ਕੇ ਤੇ ਤੁਸੀਂ ਪਾਣੀ ਨੂੰ ਪੀ ਲੈਂਦੇ ਹੋ ਤੇ ਇਹ ਇੱਕ ਛੋਟਾ ਜਿਹਾ ਟੋਟਕਾ ਕਰ ਲੈਂਦੇ ਹੋ, ਤਾਂ ਇਹ ਸਭ ਕਰਨ ਦੇ ਨਾਲ, ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ ਤੇ ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਤੁਹਾਡਾ ਜੀਵਨ, ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਕਿਉਂਕਿ ਪਾਣੀ ਇੱਕ ਅਜਿਹੀ ਚੀਜ਼ ਹੈ, ਕਿਉਂਕਿ ਵਿਗਿਆਨਿਕ ਨੇ ਉਹਨਾਂ ਨੇ ਵੀ ਮੰਨ ਲਿਆ ਕਿ ਜੇਕਰ ਤੁਸੀਂ ਪਾਣੀ ਨੂੰ ਆਪਣੇ ਸਾਹਮਣੇ ਰੱਖ ਕੇ ਸਾਡੇ ਜੋ ਵੀ ਇਮੋਸ਼ਨ ਹੁੰਦੇ ਆ, ਜੋ ਕੁਝ ਵੀ ਕਹਿਣ ਦਾ ਭਾਵ ਕਿ ਅਸੀਂ ਬੋਲਦੇ ਹਾਂ, ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਉਹ ਸਾਡੀਆਂ ਸਾਰੀਆਂ ਫੀਲਿੰਗ ਪਾਣੀ ਦੇ ਵਿੱਚ ਟਰਾਂਸਫਰ ਹੋ ਜਾਂਦੀਆਂ ਨੇ। ਇੱਥੇ ਤੱਕ ਕਿ ਜੇਕਰ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਜਿਹੜੇ ਲੋਕ ਹੁੰਦੇ ਸੀ, ਉਹ ਪਾਣੀ ਨੂੰ ਪੜ੍ਹ ਕੇ, ਜਿਵੇਂ ਕਈ ਲੋਕਾਂ ਦੀਆਂ ਕੁਝ ਪਰੇਸ਼ਾਨੀਆਂ, ਕੁਝ ਮੁਸ਼ਕਲਾਂ ਹੁੰਦੀਆਂ ਸਨ, ਤਾਂ ਉਹ ਪਾਣੀ ਨੂੰ ਪੜ੍ਹ ਕੇ ਉਹ ਪਾਣੀ ਉਹਨਾਂ ਨੂੰ ਪੀਣ ਦੇ ਲਈ ਦਿੰਦੇ ਸਨ ਕਿ ਇਹ ਤੁਸੀਂ ਪਾਣੀ ਹੁਣ ਪੀਓ, ਜਿਸ ਦੇ ਨਾਲ ਜਿਹੜੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਸਨ ਉਹ ਦੂਰ ਹੋ ਜਾਣਗੀਆਂ। ਤੇ ਇਸ ਤਰ੍ਹਾਂ ਕਰਨ ਦੇ ਨਾਲ ਉਹ ਪਰੇਸ਼ਾਨੀਆਂ ਸੀ ਜਿਹੜੀਆਂ ਉਹ ਦੂਰ ਹੁੰਦੀਆਂ ਵੀ ਸੀ। ਕਿਉਂਕਿ ਕੀ ਹੁੰਦਾ ਸੀ ਕਿ ਜਿਹੜੇ ਪੁਰਾਣੇ ਸਮੇਂ ਦੇ ਲੋਕ ਸੀ, ਪੁਰਾਣੇ ਟਾਈਮ ਦੇ ਵਿੱਚ ਨਾ ਤਾਂ ਕੋਈ ਟੈਕਨੋਲੋਜੀ ਸੀ, ਨਾ ਹੀ ਕੋਈ ਸੋਸ਼ਲ ਮੀਡੀਆ ਸੀ, ਤਾਂ ਇਸ ਤਰੀਕੇ ਦੇ ਨਾਲ ਛੋਟੇ-ਛੋਟੇ ਉਪਾਅ ਤੇ ਟੋਟਕੇ ਕਰਕੇ ਲੋਕ ਆਪਣੀਆਂ ਪ੍ਰੋਬਲਮ ਨੇ ਜਿਹੜੀਆਂ ਉਹਨਾਂ ਨੂੰ ਸੋਲਵ ਕਰਦੇ ਸੀ। ਉਹਨਾਂ ਦੀਆਂ ਪ੍ਰੋਬਲਮ ਇਸੇ ਤਰੀਕੇ ਦੇ ਨਾਲ ਕੁਝ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਹੀ ਦੂਰ ਹੁੰਦੀਆਂ ਸਨ। ਕਿਉਂਕਿ ਪਾਣੀ ਇੱਕ ਅਜਿਹੀ ਚਮਤਕਾਰੀ ਚੀਜ਼ ਹੁੰਦੀ ਹੈ, ਜਿਵੇਂ ਕਿ ਇਹ ਤਾਂ ਸਾਡੇ ਸਾਹਮਣੇ ਹੈ, ਕੋਈ ਵੀ ਧਾਰਮਿਕ ਸਥਾਨ ਹੋਵੇ, ਕੋਈ ਗੁਰਦੁਆਰਾ ਸਾਹਿਬ, ਕੋਈ ਵੀ ਧਾਰਮਿਕ ਸਥਾਨ ਲਗਾ ਲਓ, ਉੱਥੋਂ ਅਸੀਂ ਜਦੋਂ ਜਲ ਲੈ ਕੇ ਆਉਂਦੇ ਹਾਂ ਤੇ ਉਹ ਜਲ ਜਿਹੜਾ ਇੱਕ ਉਹ ਵੀ ਹੁੰਦਾ ਤਾਂ ਪਾਣੀ ਏ, ਪਰ ਆਪਾਂ ਕਹਿੰਦੇ ਹਾਂ ਕਿ ਉਸ ਧਾਰਮਿਕ ਸਥਾਨ ਤੋਂ ਲੈ ਕੇ ਆਏ ਹਾਂ। ਉਹ ਜਲ ਆਪਾਂ ਤਾਂ ਕਹਿ ਦਿੰਦੇ ਹਾਂ ਕਿਉਂਕਿ ਉੱਥੇ ਚੌਵੀ ਘੰਟੇ, ਬਾਰਾਂ ਮਹੀਨੇ, ਤੀਹ ਦਿਨ ਉੱਥੇ ਗੁਰਬਾਣੀ ਦਾ ਜਾਪ ਹੁੰਦਾ ਏ ਤੇ ਉਹ ਜਿਹੜਾ ਪਾਣੀ ਉਹ ਜਲ ਦੇ ਵਿੱਚ ਪਵਿੱਤਰ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਜਿਹੜਾ ਆਪਾਂ ਜਲ ਲੈ ਕੇ ਆਉਂਦੇ ਹਾਂ, ਉਸ ਦੇ ਵਿੱਚ ਆਪਾਂ ਕਿੰਨੀ ਜ਼ਿਆਦਾ ਸ਼ਕਤੀ ਹੁੰਦੀ ਏ ਕਿ ਜੇਕਰ ਸਾਡੇ ਘਰ ਦੇ ਵਿੱਚ ਕੋਈ ਵੀ ਬਿਮਾਰ ਹੁੰਦਾ ਹੈ ਤੇ ਜਦੋਂ ਅਸੀਂ ਉਸ ਫੈਮਿਲੀ ਮੈਂਬਰ ਨੂੰ ਲਿਆ ਕੇ ਪਿਆਉਂਦੇ ਹਾਂ, ਘਰ ਦੇ ਵਿੱਚ ਛੱਟਾ ਦਿੰਦੇ ਹਾਂ, ਸਾਡੇ ਘਰ ਵਿੱਚੋਂ ਮਾੜੀਆਂ ਚੀਜ਼ਾਂ ਦੂਰ ਹੋ ਜਾਂਦੀਆਂ ਨੇ ਤੇ ਉਹ ਘਰ ਦੇ ਵਿੱਚੋਂ ਸਾਡੀ ਬਿਮਾਰੀ ਵੀ ਦੂਰ ਹੋ ਜਾਂਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਸਾਡੇ ਘਰ ਦੇ ਵਿੱਚ ਪਾਣੀ ਹੁੰਦਾ ਹੈ, ਜਿਸ ਪਾਣੀ ਨੂੰ ਅਸੀਂ ਜਲ ਦੇ ਰੂਪ ਦੇ ਵਿੱਚ ਇੱਕ ਚਮਤਕਾਰੀ ਬਣਾ ਸਕਦੇ ਹਾਂ, ਇੱਕ ਛੋਟਾ ਜਿਹਾ ਅਸੀਂ ਟੋਟਕਾ ਤੇ ਉਪਾਅ ਹੀ ਕਰਨਾ ਹੈ। ਤੇ ਇਸ ਨੂੰ ਬਣਾਉਣਾ ਕਿਵੇਂ ਹੈ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਇਸ ਨੂੰ ਕਿਵੇਂ ਚਮਤਕਾਰੀ ਬਣਾਈਏ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇ।
ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ, ਜੇਕਰ ਸਾਡੀ ਜ਼ਿੰਦਗੀ ਵਿੱਚ ਸਾਡੇ ਦੁਸ਼ਮਣ ਨੇ, ਤਾਂ ਉਹਨਾਂ ਨੂੰ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕਦੇ ਹਾਂ ਇਹ ਉਪਾਅ ਨੂੰ ਕਰਨ ਦੇ ਨਾਲ। ਕਿਉਂਕਿ ਜੋ ਇਨਸਾਨ ਸਾਨੂੰ ਦੁੱਖ ਦਿੰਦਾ ਹੈ ਤਾਂ ਸੇਮ ਚੀਜ਼ ਉਸ ਦੇ ਨਾਲ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਏ। ਕਿਉਂਕਿ ਜੇਕਰ ਆਪਾਂ ਕਿਸੇ ਦਾ, ਇਹ ਤਾਂ ਸਾਫ਼-ਸਾਫ਼ ਹੀ ਆਪਾਂ ਨੂੰ ਪਤਾ ਹੈ ਕਿ ਜੇਕਰ ਆਪਾਂ ਕਿਸੇ ਦਾ ਬੁਰਾ ਕਰਾਂਗੇ ਤਾਂ ਇੱਕ ਦਿਨ ਸਾਡੇ ਨਾਲ ਬੁਰਾ ਹੀ ਹੋਵੇਗਾ। ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਕਈ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੁੰਦਾ ਸੀ ਕਿ ਜੇਕਰ ਤੁਹਾਨੂੰ ਕਿਸੇ ਘਰ ਦੇ ਵਿੱਚ ਕੋਈ ਗਲਤ ਚੀਜ਼ ਦਿਖਦੀ ਏ, ਕਹਿਣ ਦਾ ਭਾਵ ਕਿ ਕੋਈ ਗਲਤ ਵਾਈਬਸ ਆਉਂਦੀ ਏ ਤੁਹਾਨੂੰ ਘਰ ਦੇ ਵਿੱਚੋਂ, ਤਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਤੁਹਾਨੂੰ ਕਦੇ ਉਸ ਘਰ ਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ। ਇੰਨੀ ਜ਼ਿਆਦਾ ਧਿਆਨ ਰੱਖਦੇ ਸੀ ਪੁਰਾਣੇ ਸਮੇਂ ਦੇ ਬਜ਼ੁਰਗ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਵੀ ਫਿਰ ਉਸ ਘਰ ਦੀ ਜਿਹੜੀ ਚੀਜ਼ ਹੁੰਦੀ ਹੈ ਉਹ ਪਾਣੀ ਪੀਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਆ ਜਾਂਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇਹਨਾਂ ਗੱਲਾਂ ਤੋਂ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਪਾਣੀ ਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ ਹੁੰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੋ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ, ਜੇਕਰ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਤਾਂ ਉਸ ਦੇ ਲਈ ਤੁਸੀਂ ਕਰਨਾ ਇਹ ਉਪਾਅ। ਤੇ ਇਹ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਕੱਚ ਦਾ ਗਲਾਸ। ਕੱਚ ਦਾ ਗਲਾਸ ਨਹੀਂ ਹੈਗਾ ਤਾਂ ਤੁਸੀਂ ਤਾਂਬੇ ਦਾ ਲੈ ਸਕਦੇ ਹੋ। ਤੇ ਇਹ ਉਪਾਅ ਕਰਨ ਦੇ ਲਈ ਤੁਸੀਂ ਸਿਰਫ ਕੱਚ ਦੇ ਤਾਂਬੇ ਦੇ ਗਲਾਸ ਦੀ ਹੀ ਵਰਤੋਂ ਕਰਨੀ, ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਧਾਤੂ ਦਾ ਗਲਾਸ ਨਹੀਂ ਵਰਤਣਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਮਿੱਟੀ ਦਾ ਗਲਾਸ ਮਿਲ ਜਾਂਦਾ ਤਾਂ ਉਹ ਇਸ ਉਪਾਅ ਦੇ ਲਈ ਬਹੁਤ ਹੀ ਜ਼ਿਆਦਾ ਉੱਤਮ ਹੈ, ਉਸ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਨਹੀਂ ਤਾਂ ਫਿਰ ਤੁਸੀਂ ਕੱਚ ਜਾਂ ਫਿਰ ਤਾਂਬੇ ਦੇ ਗਲਾਸ ਦੀ ਵਰਤੋਂ ਹੀ ਕਰੋ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਵੀ ਤੁਸੀਂ ਗਲਾਸ ਦੀ ਵਰਤੋਂ ਕਰ ਰਹੇ ਹੋ, ਉਹ ਗਲਾਸ ਤੁਸੀਂ ਪਾਣੀ ਦੇ ਨਾਲ ਭਰ ਲੈਣਾ, ਥੋੜ੍ਹਾ ਜਿਹਾ ਨੀਵਾਂ ਰੱਖਣਾ ਹੈ। ਤੇ ਉਹ ਗਲਾਸ ਦੇ ਵਿੱਚ ਜਿਹੜਾ ਤੁਸੀਂ ਪਾਣੀ ਪਾਇਆ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਤੁਹਾਡਾ ਆਪਣਾ ਪਰਛਾਵਾਂ ਹੈ ਉਸ ਪਾਣੀ ਦੇ ਗਲਾਸ ਦੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਦਿਖਾਈ ਦੇਣਾ ਚਾਹੀਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਤੁਸੀਂ ਉਪਾਅ ਕਰ ਰਹੇ ਹੋ, ਉਪਾਅ ਕਰਦੇ ਸਮੇਂ ਤੁਸੀਂ ਆਪਣੀ ਜਿਹੜੀ ਚੱਪਲ ਹੈ ਉਹ ਪੈਰ ਦੇ ਵਿੱਚ ਬਿਲਕੁਲ ਵੀ ਨਹੀਂ ਪਾਉਣੀ, ਤੁਹਾਡੇ ਜਿਹੜੇ ਪੈਰ ਨੇ ਉਹ ਧਰਤੀ ਤੇ ਲੱਗਦੇ ਹੋਣੇ ਚਾਹੀਦੇ ਨੇ।
ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੀ ਪਰਛਾਵੇਂ ਨੂੰ ਇਸ ਗਲਾਸ ਪਾਣੀ ਦੇ ਵਿੱਚ ਦੇਖੋਗੇ ਤੇ ਦੇਖਣ ਤੋਂ ਬਾਅਦ ਦੇ ਵਿੱਚ ਇੱਥੇ ਤੁਸੀਂ ਕਰਨਾ ਇੱਕ ਸੌ ਅੱਠ ਵਾਰ ਇਸ ਸ਼ਬਦ ਦਾ ਜਾਪ, ਇਸ ਤੁਕ ਦਾ ਜਾਪ ਕਰਨਾ ਹੈ। ਤੇ ਇਸ ਸ਼ਬਦ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਨੋਟ ਵੀ ਕਰ ਸਕਦੇ ਹੋ। ਇਹ ਸ਼ਬਦ ਏ ਫਾਹੇ ਕਾਟੇ ਮਿਟੇ ਗਵਣ ਫਤਿਹ ਪਾਈ ਮਨਜੀਤ, ਫਾਹੇ ਕਾਟੇ ਮਿਟੇ ਗਵਣ ਫਤਿਹ ਪਾਈ ਮਨਜੀਤ। ਬਸ ਇਹ ਸ਼ਬਦ ਦਾ ਜਾਪ ਤੁਸੀਂ ਕਰਨਾ ਇੱਕ ਸੌ ਅੱਠ ਵਾਰ। ਤੇ ਜਦੋਂ ਤੁਸੀਂ ਇੱਕ ਸੌ ਅੱਠ ਵਾਰ ਇਸ ਸ਼ਬਦ ਦਾ ਜਾਪ ਕਰ ਲਓਗੇ ਤੇ ਫਿਰ ਉਸੇ ਹੀ ਪਾਣੀ ਨੂੰ ਦੇਖਦੇ ਹੋਏ ਤੁਸੀਂ ਬੋਲਣਾ ਹੈ ਕਿ ਜਿਹੜੇ ਵੀ ਤੁਹਾਡੇ ਦੁਸ਼ਮਣ ਨੇ ਜੋ ਕਿ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਫਾਲਤੂ ਦਾ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦਾ ਨਿਆਂ ਕਰੋ, ਤੁਹਾਡੇ ਉੱਪਰ ਮੈਂ ਸੌਂਪ ਦਿੱਤਾ ਹੈ, ਜੋ ਵੀ ਤੁਸੀਂ ਨਿਆਂ ਕਰੋਗੇ ਸਹੀ ਕਰੋਗੇ। ਇਸ ਤਰੀਕੇ ਤੁਸੀਂ ਆਪਣੇ ਪਰਮਾਤਮਾ ਨੂੰ ਬੋਲ ਦੇਣਾ ਹੈ। ਤੇ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਦੋ ਵਾਰ ਕਰਨਾ ਹੈ। ਜਦੋਂ ਵੀ ਕਰੋਗੇ, ਇੱਕ ਵਾਰ ਤੁਸੀਂ ਸਵੇਰੇ ਕਰਨਾ ਤੇ ਇੱਕ ਵਾਰ ਤੁਸੀਂ ਸ਼ਾਮ ਨੂੰ ਕਰਨਾ ਹੈ। ਤੇ ਜਦੋਂ ਤੁਹਾਡੇ ਕੋਲ ਦੋ ਗਲਾਸ ਪਾਣੀ ਇਕੱਠਾ ਹੋ ਜਾਵੇਗਾ ਤਾਂ ਉਸ ਸਮੇਂ ਤੁਸੀਂ ਕੀ ਕਰਨਾ ਹੈ, ਇਸ ਪਾਣੀ ਨੂੰ ਪੀ ਲੈਣਾ ਹੈ। ਤੇ ਇਸੇ ਤਰੀਕੇ ਦੇ ਨਾਲ ਸਾਡੇ ਸਰੀਰ ਦੇ ਅੰਦਰ ਸੱਤਰ ਪ੍ਰਤੀਸ਼ਤ ਪਾਣੀ ਹੁੰਦਾ, ਇਸ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੈ। ਤੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਜਾਂ ਫਿਰ ਸਾਨੂੰ ਦੁੱਖ ਤਕਲੀਫ ਆਉਂਦੇ ਨੇ ਤਾਂ ਇਸ ਦਾ ਮਤਲਬ ਕੀ ਹੁੰਦਾ ਹੈ? ਇਸ ਦਾ ਮਤਲਬ ਇਹ ਹੁੰਦਾ ਹੈ ਕਿ ਸਾਡੇ ਅੰਦਰ ਦਾ ਜਿਹੜਾ ਪਾਣੀ ਹੈ ਸਰੀਰ ਦਾ, ਜੋ ਕਿ ਸਾਨੂੰ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ ਪਰ ਮਹਿਸੂਸ ਹੁੰਦਾ ਹੈ, ਉਹ ਕੀ ਹੁੰਦਾ ਹੈ, ਉਹ ਦੁਸ਼ ਦੂਸ਼ਿਤ ਹੋ ਜਾਂਦਾ ਹੈ। ਕਿਉਂਕਿ ਜਿਹੜੇ ਬਾਹਰ ਦੇ ਲੋਕ ਹੁੰਦੇ ਨੇ ਜੋ ਕਿ ਸਾਡੇ ਦੁਸ਼ਮਣ ਹੁੰਦੇ ਨੇ, ਜੋ ਕਹਿਣ ਦਾ ਭਾਵ ਕਿ ਸਾਡੇ ਦੁਸ਼ਮਣ ਬਣ ਗਏ ਨੇ, ਜਿਨ੍ਹਾਂ ਦਾ ਨਾਮ ਸੁਣ ਕੇ ਸਾਨੂੰ ਘਬਰਾਹਟ ਹੁੰਦੀ ਏ, ਸਾਨੂੰ ਬੇਚੈਨੀ ਹੁੰਦੀ, ਸਾਨੂੰ ਡਰ ਲੱਗਦਾ ਹੈ, ਕਿਉਂਕਿ ਉਸ ਸਮੇਂ ਕੀ ਹੁੰਦਾ ਹੈ ਕਿ ਉਹ ਪਾਣੀ ਹੈ ਜਿਹੜਾ ਉਹ ਦੂਸ਼ਿਤ ਹੋ ਜਾਂਦਾ ਹੈ। ਤੇ ਅਸੀਂ ਕੀ ਕਰਨੇ ਆ, ਇਹ ਜਦੋਂ ਪਰਮਾਤਮਾ ਦਾ ਨਾਮ ਲੈ ਕੇ ਉਹ ਦੂਸ਼ਿਤ ਪਾਣੀ ਨੂੰ ਅਭਿਮੰਤਰਿਤ ਕਰ ਲੈਂਦੇ ਹਾਂ ਤੇ ਉਸ ਸਮੇਂ ਸਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਉਹ ਪਾਣੀ ਸਾਡੇ ਅੰਦਰ ਜਾਏਗਾ ਤੇ ਉਸ ਸਮੇਂ ਕੀ ਹੋਵੇਗਾ, ਜੋ ਕੁਝ ਵੀ ਹੋਵੇਗਾ ਉਹ ਦੁਸ਼ਮਣਾਂ ਦਾ ਹੀ ਹੋਵੇਗਾ, ਚਾਹੇ ਉਹ ਸਹੀ ਹੋਵੇ ਚਾਹੇ ਉਹ ਗਲਤ ਹੋਵੇ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਉਪਾਅ ਨੂੰ ਗਿਆਰਾਂ ਦਿਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਉਹ ਦੁਸ਼ਮਣ ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਉਹਨਾਂ ਦਾ ਕੀ ਹੋਣਾ ਸ਼ੁਰੂ ਹੋ ਗਿਆ। ਸਿਰਫ ਗਿਆਰਾਂ ਦਿਨ ਦੇ ਵਿੱਚ ਤੁਹਾਨੂੰ ਇਹ ਉਪਾਅ ਅਸਰ ਦਿਖਾਵੇਗਾ। ਤੇ ਇਹ ਉਪਾਅ ਤੁਸੀਂ ਗਿਆਰਾਂ ਦਿਨ ਲਗਾਤਾਰ ਕਰਨਾ ਹੈ ਬਿਨਾਂ ਕਿਸੇ ਗੈਪ ਤੇ। ਇਹ ਸੀ ਪਹਿਲਾ ਉਪਾਅ ਜੋ ਕਿ ਸਾਡੇ ਦੁਸ਼ਮਣਾਂ ਨੂੰ ਦੂਰ ਕਰੇਗਾ। ਤੇ ਹੁਣ ਮੇਨ ਉਪਾਅ ਦੀ ਗੱਲ ਕਰਦੇ ਹਾਂ, ਜਿਸ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋਣਗੀਆਂ। ਜਿਹੜੀਆਂ ਪਰੇਸ਼ਾਨੀਆਂ ਨੇ ਉਹ ਪੈਸੇ ਦੇ ਨਾਲ ਸੰਬੰਧਿਤ ਹੁੰਦੀਆਂ ਨੇ, ਇਸੇ ਕਰਕੇ ਇਸ ਉਪਾਅ ਦੇ ਨਾਲ ਨਾਲ ਪਰੇਸ਼ਾਨੀਆਂ ਤੁਹਾਡੇ ਘਰ ਦੀਆਂ ਦੂਰ ਹੋਣਗੀਆਂ ਤੇ ਉਸ ਦੇ ਨਾਲ ਨਾਲ ਤੁਹਾਡੇ ਘਰ ਦਾ ਜਿਹੜਾ ਪੈਸਾ ਹੈ ਉਹ ਵੀ ਇੰਨਾ ਤੁਹਾਡੇ ਘਰ ਪੈਸਾ ਵੱਧ ਜਾਵੇਗਾ ਕਿ ਕਦੇ ਵੀ ਤੁਹਾਨੂੰ ਕਿਸੇ ਤੋਂ ਉਧਾਰ ਨਹੀਂ ਲੈਣਾ ਪਵੇਗਾ। ਤੇ ਹੁਣ ਤੁਸੀਂ ਕਰਨਾ ਕੀ, ਆਪਣੇ ਘਰ ਦੇ ਵਿੱਚੋਂ ਪੈਸਿਆਂ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਤੁਸੀਂ ਕੀ ਕਰਨਾ, ਇੱਕ ਇਹੀ ਗਲਾਸ ਤੁਸੀਂ ਪਾਣੀ ਦਾ ਲੈਣਾ ਹੈ।
ਤੇ ਇੱਥੇ ਜਿਹੜੇ ਤੁਸੀਂ ਸ਼ਬਦ ਦਾ ਜਾਪ ਕਰਨਾ, ਉਸ ਸ਼ਬਦ ਦਾ ਜਾਪ ਵੀ ਤੁਸੀਂ ਇੱਕ ਸੌ ਅੱਠ ਵਾਰ ਹੀ ਕਰਨਾ ਹੋਵੇਗਾ। ਇਸ ਸ਼ਬਦ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਕੇ ਨੋਟ ਵੀ ਕਰ ਸਕਦੇ ਹੋ। ਲਖਮੀ ਤੋਟ ਨ ਆਵੀ ਖਾਏ ਖਰਚ ਰਹਿੰਦਾ। ਇਸ ਸ਼ਬਦ ਦਾ ਤੁਸੀਂ ਜਾਪ ਕਰਨਾ ਹੈ ਤੇ ਜਾਂ ਫਿਰ ਤੁਸੀਂ ਲਕਸ਼ਮੀ ਮੰਤਰ ਦਾ ਜਾਪ ਕਰ ਸਕਦੇ ਹੋ, ਓਏ ਸ਼ਰੀਮ ਸ਼ਰੀਮ ਸ਼ਰੀਮ। ਇਸ ਮੰਤਰ ਦਾ ਜਾਪ ਵੀ ਤੁਸੀਂ ਇੱਕ ਸੌ ਅੱਠ ਵਾਰ ਹੀ ਕਰਨਾ ਹੋਵੇਗਾ ਤੇ ਜਾਂ ਫਿਰ ਤੁਸੀਂ ਕੁਬੇਰ ਮੰਤਰ ਦਾ ਜਾਪ ਕਰ ਸਕਦੇ ਹੋ। ਇਹਨਾਂ ਤਿੰਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਸਹੀ ਲੱਗਦਾ ਉਸ ਮੰਤਰ ਦਾ ਜਾਪ ਕਰ ਸਕਦੇ ਹੋ। ਕਰਨਾ ਇੱਕ ਸੌ ਅੱਠ ਵਾਰ ਹੋਵੇਗਾ। ਜਿਹੜਾ ਪਹਿਲਾ ਉਪਾਅ ਸੀ ਉਸ ਨੂੰ ਤੁਸੀਂ ਸਵੇਰੇ ਤੇ ਸ਼ਾਮ ਸਿਰਫ ਦੋ ਵਾਰ ਹੀ ਕਰਨਾ ਸੀ ਤੇ ਇਸ ਉਪਾਅ ਨੂੰ ਜਿਸ ਸਮੇਂ ਤੁਸੀਂ ਪਾਣੀ ਪੀਣਾ ਹੋਵੇਗਾ ਉਸ ਸਮੇਂ ਹੀ ਤੁਸੀਂ ਇਹ ਮੰਤਰ ਜਾਂ ਫਿਰ ਸ਼ਬਦ ਦਾ ਜਾਪ ਇੱਕ ਸੌ ਅੱਠ ਵਾਰ ਕਰਨਾ ਹੋਵੇਗਾ। ਜਿੰਨੀ ਵਾਰ ਤੁਸੀਂ ਦਿਨ ਦੇ ਵਿੱਚ ਪਾਣੀ ਪੀਓਗੇ ਉਨੀ ਵਾਰ ਹੀ ਤੁਸੀਂ ਇਸ ਮੰਤਰ ਦਾ ਜਾਪ ਕਰੋਗੇ। ਤੇ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਏ ਉਹ ਇੰਨੀ ਵਾਰ ਸ਼ਬਦ ਦਾ ਜਾਪ ਨਹੀਂ ਕਰ ਸਕਦੇ, ਉਹਨਾਂ ਦੇ ਲਈ ਦੂਸਰੀ ਆਪਸ਼ਨ ਹੈ। ਉਹਨਾਂ ਕੀ ਕਰਨਾ, ਇੱਕ ਗੁਲਾਬ ਦਾ ਫੁੱਲ ਲੈਣਾ ਤੇ ਇੱਕ ਗਲਾਸ ਲੈ ਲੈਣਾ। ਜੇਕਰ ਗਲਾਸ ਉਹਨਾਂ ਦੇ ਕੋਲ ਨਹੀਂ ਹੈਗਾ ਤਾਂ ਉਹ ਲੋਟਾ ਵੀ ਲੈ ਸਕਦੇ ਨੇ। ਤੇ ਤੁਸੀਂ ਕੀ ਕਰਨਾ, ਉਸ ਦੇ ਵਿੱਚ ਜਲ ਭਰ ਲੈਣਾ ਤੇ ਜਲ ਭਰਨ ਤੋਂ ਬਾਅਦ ਦੇ ਵਿੱਚ ਗੁਲਾਬ ਦਾ ਫੁੱਲ ਪਾ ਲੈਣਾ ਹੈ, ਫੁੱਲ ਪਾਉਣਾ ਹੈ ਗੁਲਾਬ ਦਾ। ਤੇ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਸੌ ਅੱਠ ਵਾਰ ਤੁਸੀਂ ਸ਼ਬਦ ਦਾ ਜਾਪ ਕਰ ਲੈਣਾ। ਤੇ ਇਸੇ ਤਰੀਕੇ ਦੇ ਨਾਲ ਇੱਕ ਸੌ ਅੱਠ ਵਾਰ ਸ਼ਬਦ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਘਰ ਦੇ ਵਿੱਚ ਜਲ ਰੱਖਿਆ ਹੋਇਆ, ਜਿੱਥੋਂ ਡੇਲੀ ਰੂਟੀਨ ਦੇ ਨਾਲ ਹਰ ਰੋਜ਼ ਤੁਸੀਂ ਪਾਣੀ ਪੀਂਦੇ ਹੋ, ਉਸ ਦੇ ਵਿੱਚ ਇਸ ਅਭਿਮੰਤਰ ਹੋਏ ਜਲ ਨੂੰ ਤੁਸੀਂ ਮਿਕਸ ਕਰ ਲੈਣਾ। ਇਹ ਸੀ ਜੀ ਇੱਕ ਸਿੰਪਲ ਜਿਹੇ ਛੋਟੇ ਜਿਹੇ ਦੋ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੇ ਇਹ ਸੀ ਜੀ ਦੋ ਉਪਾਅ, ਇੱਕ ਦੁਸ਼ਮਣਾਂ ਨੂੰ ਦੂਰ ਕਰਨ ਦਾ ਤੇ ਇੱਕ ਘਰ ਦੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰਕੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ ਜਦੋਂ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।